ਤੇ ਅਸੀਂ ਦਾਅਵੇ ਕਰਦੇ। ਬਾਣੀ ਤਾਂ ਨਹੀਂ ਕਹਿੰਦੀ ਇਸ ਗੱਲ, ਸਮਝਿਆ ਨਹੀਂ? ਸੰਤ ਕਹਿੰਦੇ ਅਸੀਂ ਜਾਣੀ ਜਾਣ, ਜਾਣੀ ਜਾਣ ਤਾਂ ਹੈ ਹੀ ਨਹੀਂ ਕੋਈ, Gurbani ਤਾਂ ਮੰਨਦੇ ਨਹੀਂ ਜਾਣੀ ਜਾਣਾ ਕੋਈ। ਖਾਵੇ ਕੌਣ ਨਿਦਾਨ ਜੇ ਕਹਿਤਾ ਕਹਿੰਦਾ ਜਾਣੀ ਜਾਣ ਨਹੀਂ,
ਹਾਂ, ਕਹਿ ਤਾਂ Nanak ਜਾਣਦਾ ਨਹੀਂ ਇਹਦਾ, ਵੀ ਆਖਰ ਨੂੰ ਪਤਾ ਨਹੀਂ ਕਿਹਨੇ ਖਾਣੀ ਹੈ।
ਜਾਣੀ ਜਾਣ ਵਾਲੀ ਗੱਲ ਤਾਂ ਹੈ ਨਹੀਂ, ਜਾਣੀ ਜਾਣ ਤਾਂ ਆਪੇ ਹੈ।
ਇੱਕ ਮੈਂ ਕਲੀਅਰ ਕਰਾਂ, ਮੈਂ ਆਇਆ ਦੂਰੋਂ ਚੱਲ ਕੇ, ਮੈਂ ਸਰੀਰ ਹੈ, ਮੈਂ
ਹਾਂ ਆਇਆ ਦੂਰੋਂ ਚੱਲ ਕੇ।
ਹਾਂ, ਮੈਂ ਨਹੀਂ ਨਾ ਉੱਥੇ, ਮੈਂ ਤਾਂ ਹੈ ਨਹੀਂ ਸੀ ਜਦੋਂ ਆਇਆ।
ਮੈਂ ਕਿੱਥੇ ਸੀ?
ਹਾਂ ਤੇ ਮੈਂ
ਮੈਂ ਜ਼ਿਆਦਾ ਆਇਆ,
ਮੈਂ ਤੱਕੀ ਤੋਂ ਸ਼ਰਨ ਆਇਆ।
ਹੁਣ ਮੈਂ ਤੱਕੀ, ਮੈਂ ਹੁਣ ਸਰੀਰ
ਸਰੀਰ ਚ ਬੋਲਦਾ ਉਹ।
ਜਾਂ ਤੇਰੀ ਸ਼ਰਨ ਤੱਕੀ ਹੈ ਤਾਂ ਹੁਣ ਮੈਂ ਤੱਕੀ, ਮੈਂ ਮਨ ਵਾਸਤੇ ਆਇਆ ਹੋਇਆ। ਹਉ ਚਿੱਤ ਅੰਦਰ ਹੁੰਦੀ ਹੈ, ਹਉ ਚਿੱਤ ਵਿੱਚ ਹੈ, ਮੈਂ ਮਨ ਵਿੱਚ ਹੈ। ਹਉ ਹਉ ਮੈਂ ਮੈਂ ਵਿੱਚੋਂ ਜਾਏ, ਦੋ ਆ ਗਏ ਇਕੱਠੇ।
ਹਾਂ, ਮੈਂ ਵਿੱਚੋਂ ਖੋਆ।
ਹਾਂ ਹਾਂ, ਮੈਂ ਮੈਂ ਵਿੱਚੋਂ ਜਾਏ,
ਵਿੱਚੋਂ ਜਾਏ ਜਾਂ ਵਿੱਚੋਂ ਖੋਆ ਵੀ।
ਹਾਂ ਨਹੀਂ ਕੁਛ ਮੈਂ ਨਹੀਂ, ਉੱਥੇ ਵੀ ਦੋ ਆਈਆਂ।
ਉਹ ਦੋ ਆਈਆਂ ਨੇ।
ਸਰੀਰ ਪਲੱਸ ਜੀਵ, ਮਨ ਪਲੱਸ ਜੀਵ ਹੈ।
ਚਿੱਤ
ਮਨ ਵਿੱਚ ਮੈਂ ਹੁੰਦੀ ਹੈ ਸਰੀਰ ਕਰਕੇ, ਦੋ ਕਰ ਦਿੰਦੀ ਹੈ ਇੱਕਦਮ।
ਹਾਂ, ਹਾਂ,
ਮੈਂ ਯਾਰ ਖੜਾ ਸੀ, ਤੂੰ ਕੋਲ ਮੈਨੂੰ ਦੇਖਿਆ ਹੀ ਨਹੀਂ।
ਇਹ ਮਨ ਕਹਿ ਰਿਹਾ ਉੱਥੇ।
ਮਨ ਕਹਿ ਰਿਹਾ,
ਹਾਂ,
ਸਰੀਰ ਕਰਕੇ ਖੜਾ ਤਾਂ ਮਨ ਕੇ ਨੂੰ ਦੀਦਾ ਸੀ।
ਤਾਂ ਮੈਨੂੰ ਦੇਖਿਆ ਨਹੀਂ।
ਸਰੀਰ ਕਰਕੇ ਹੀ ਮੈਂ ਨਾ, ਸਰੀਰ ਪਲੱਸ ਜਿਹੜਾ ਜੀਵ ਹੈ,
ਮਨ
ਉਹ ਮੈਂ
ਆਤਮਾ ਹੈ, ਉਹ ਮੈਂ
ਉਹ ਮੈਂ ਤੇ ਹਾਂ,
ਸਰੀਰ ਚ ਰਮਿਆ ਹੋਇਆ ਉਹ।
ਤੇ ਹਉ ਤੇ ਚਿੱਤ ਵਿੱਚ ਹੈ। ਹਉ ਕਰਕੇ ਤਾਂ ਬਿਮਾਰੀ
ਉਹ ਬਿਮਾਰੀ ਕਰਕੇ ਆਇਆ, ਉਹੀ ਬਿਮਾਰੀ ਹੈ, ਹਾਂ, ਉਹੀ ਠੀਕ ਕਰਨ ਆਇਆ ਇੱਥੇ।
ਬਿਮਾਰੀ ਹੈ, ਉਹ ਉਹੀ ਤਾਂ ਬਿਮਾਰੀ ਹੈ ਉਹਨੂੰ, ਉਹਦੇ ਦੀਰਘ ਰੋਗ ਹੈ। ਹਉਮੈ ਦੀਰਘ ਰੋਗ ਹੈ, ਉਹ ਉਹੀ ਤਾਂ ਬਿਮਾਰੀ ਹੈ ਉਹਨੂੰ, ਹੋਰ ਬਿਮਾਰੀ ਕੀ ਹੈ? ਉਹੀ ਤਾਂ ਬਿਮਾਰੀ ਹੈ।
ਹਉਮੈ ਜਿਹੜੀ ਆ ਉਹ ਚ ਹਉ ਵੀ ਆ ਗਿਆ, ਮੈਂ ਵੀ ਆ ਗਈ।
ਕੀ ਉਹ ਹਉਮੈ ਹੁਣ ਦੋਏ ਨੇ ਨਾ ਇੱਥੇ, ਇੱਥੇ ਦਾ ਉਪਦੇਸ਼ ਹੈ।
ਹਉਮੈ ਚ?
ਹਉ ਵਿੱਚ ਆਇਆ, ਹਉ ਵਿੱਚ ਗਿਆ ਕਹਿਤਾ,
ਹਾਂ,
ਆਇਆ ਗਿਆ ਹਉ ਵਿੱਚ, ਪਰ ਹਉ ਮੈਂ ਹੁਣ ਹੈ ਨਾ ਇੱਥੇ ਦੀਰਘ ਰੋਗ ਜਿਹੜਾ ਇਸ ਵਕਤ ਹੈ। ਹਉ ਔਰ ਮੈਂ ਇਹ ਦੀਰਘ ਰੋਗ ਹੈ, ਹਉ ਚੋਂ ਹੀ ਮੈਂ ਪੈਦਾ ਹੋਈ ਹੈ। ਜੋ ਆਟਾ ਲੈ ਲਿਆ, ਆਟੇ ਚੋਂ ਥੋੜ੍ਹਾ ਜਿਹਾ ਤੋੜ ਕੇ ਚਿੜੀ ਬਣਾਤੀ। ਹੁਣ ਆਟਾ ਵੀ ਪਿਆ ਆਟਾ, ਉਹ ਉਹਨੂੰ ਆਟਾ ਹੀ ਕਹਾਂਗੇ, ਮਿੱਟੀ ਉਹ ਕਹਾਂਗੇ। ਇੱਧਰ ਜਿਹੜੀ ਚਿੜੀ ਬਣਾਤੀ ਜਾਂ ਸ਼ੇਰ ਬਣਾਤਾ, ਸ਼ੇਰ ਬਣ ਗਿਆ। ਆਹ ਸ਼ੇਰ ਹੈ,
ਪਰ ਮੂਲ ਰੂਪ ਵਿੱਚ ਉਹ ਆਟਾ ਹੀ ਹੈ।
ਮੂਲ ਰੂਪ ਵਿੱਚ ਆਟਾ ਹੀ ਹੈ, ਆਹ ਸ਼ੇਰ ਹੈ ਤੇ ਆਹ ਉਹ ਮਿੱਟੀ ਹੈ।
ਮੂਲ ਰੂਪ ਵਿੱਚ ਹਉ ਹੀ ਹੈ, ਮੈਂ ਵੀ।
ਸ਼ੇਰ ਵੀ ਮਿੱਟੀ ਦਾ ਹੀ ਹੈ, ਪਰ ਇਹਦਾ ਨਾਂ ਸ਼ੇਰ ਹੀ ਕਹਾਂਗੇ ਹੁਣ ਇਹਨੂੰ। ਬੌਲਦ ਕਹਿ ਲਓ, ਸ਼ੇਰ ਕਹਿ ਲਓ, ਹਾਥੀ ਕਹਿ ਲਓ, ਕੁਝ ਵੀ ਜੋ ਬਣਾਇਆ ਉਹ ਅੱਡ ਹੋ ਗਿਆ ਨਾ। ਇਹਦਾ ਵਜੂਦ, ਇਹਦਾ ਨੂੰ ਵਜੂਦ ਵੱਖਰਾ ਹੋ ਗਿਆ।
ਜਦੋਂ ਸਰੀਰ 'ਚ ਹੈ ਉਦੋਂ ਹਉਮੈ ਹੈ।
ਉਹ ਤਾਂ ਮੈਂ ਕੱਲੀ ਹਉ,
ਨਹੀਂ ਦੋ ਉਹ ਵੀ ਤਾਂ ਵਿੱਚ ਹੀ ਹੈ।
ਉਹ ਅੰਦਰਲੇ ਨੂੰ ਹਉ ਹੈ, ਮੈਂ ਫਿਰ ਦੋਏ ਕਹਿਤੇ ਨਾ, ਦੋਏ ਗ੍ਰਸਤ ਨੇ ਨਾ, ਹਉ ਔਰ ਮੈਂ ਦੋਏ ਨੇ,
ਦੋਏ ਨੇ ਨਾ, ਤਾਂ ਹੀ ਹੈ। ਹਾਂ, ਹਉ ਔਰ ਮੈਂ ਦੋਏ ਹੈ।
ਹਉਮੈ ਹੁੰਦੀ ਹੈ, ਫਿਰ ਇਕੱਠੇ ਆ ਦੋਏ ਸ਼ਬਦ।
ਦੋ ਹੋ ਗਏ ਨਾ, ਫਿਰ ਦੋਹਾਂ ਨੂੰ ਰੋਗ ਹੈ ਨਾ।
ਹਾਂ ਹਾਂ ਹਾਂ
ਹਉ ਹਉ ਮੈਂ ਮੈਂ ਵਿੱਚੋਂ ਖੋਵੈ, ਅੰਦਰਲੇ ਦੇ ਵਿੱਚ।
ਹਾਂ।
ਪ੍ਰੇਮ ਸੰਦੇਸਰਾ ਅੱਖੀਂ ਤਾਰ ਲਗਨ।
ਸੁਣ ਸਾਜਨ ਪ੍ਰੇਮ ਸੰਦੇਸ਼, ਇੱਕ ਮੇਰੇ ਪ੍ਰੇਮ ਦਾ ਸੁਨੇਹਾ ਹੇ ਸਾਜਣ, ਇੱਕ ਮੈਂ ਪ੍ਰੇਮ ਦਾ ਆਪਣੇ ਦਾ ਸੁਨੇਹਾ ਤੈਨੂੰ ਮੈਸੇਜ ਦੇਣਾ, ਇਹ ਸੁਣ ਤੂੰ।
ਸੰਦੇਸਰਾ ਅੱਖੀਂ ਤਾਰ ਲਗਨ।
ਮੇਰੀਆਂ ਅੱਖਾਂ, ਮੇਰਾ ਧਿਆਨ, ਇੱਥੇ ਅੱਖਾਂ ਨੂੰ ਹੁਣ ਧਿਆਨ ਕਹਾਂਗੇ, ਅੱਖਾਂ ਨਾਲ ਤਾਂ ਦੇਖਣ ਵਾਲਾ ਹੈ ਨਹੀਂ। ਅੱਖੀਂ, ਅੱਖਾਂ ਵਿੱਚ ਯਾਨੀ ਧਿਆਨ ਵਿੱਚ, ਧਿਆਨ ਅੱਖ 'ਚ ਕੰਮ ਕਰਦਾ ਹੈ, ਧਿਆਨ ਨਹੀਂ ਤਾਂ ਅੱਖ ਤਾਂ ਦੇਖਦੀ ਨਹੀਂ, ਧਿਆਨ ਦੇਖਦੇ। ਤਾਰ ਲਗਾਨ, ਮੇਰੀ ਅੱਖਾਂ 'ਚ ਧਿਆਨ ਐ ਜੁੜਿਆ ਹੋਇਆ, ਮੇਰਾ ਧਿਆਨ ਐ ਜੁੜਿਆ ਹੋਇਆ ਜਿਵੇਂ ਤਾਰ ਜੋੜੀ ਹੋਈ ਹੁੰਦੀ ਹੈ। ਤਾਰ ਜੋੜਤੀ ਤੇ ਨਾਲ ਜੁੜੀ ਹੋਈ ਹੈ, ਤਾਰਾਂ ਪਾਤੀਆਂ ਪਰ ਜੋੜਨੀ ਪੈਂਦੀ ਹੈ ਤਾਰ, ਫਿਰ ਹਿਲਦੀ ਨਹੀਂ ਹੁੰਦੀ। ਤਾਰ ਉਹ ਚੀਜ਼, ਤਾਰ ਨਿਰਜੀਵ ਚੀਜ਼ ਹੈ, ਤਾਰ ਨਿਰਜੀਵ ਚੀਜ਼। ਜਿਹੜਾ ਹੁਣ ਮੇਰਾ ਧਿਆਨ ਹੈ ਨਿਰਜੀਵ ਹੈ। ਜਿੰਨਾ ਚਿਰ ਨਿਰਜੀਵ ਨਹੀਂ ਸੀਗਾ ਓਨਾ ਚਿਰ ਇਹ ਭਟਕਦਾ ਸੀ, ਉੱਧਰ ਜਾਂਦਾ ਸੀ, ਉੱਧਰ ਜਾਂਦਾ ਸੀ, ਉੱਧਰ ਜਾਂਦਾ ਸੀ, ਉੱਧਰ ਜਾਂਦਾ ਸੀ, ਕਿਉਂਕਿ ਮਨ ਮਰ ਗਿਆ।
ਇਹ ਦੂਈ ਨੈਣਾਂ ਦੀ ਸੈਂਸ 'ਚ ਆ ਗਿਆ ਸੀ।
ਹਾਂ,
ਅੱਖੀਂ।
ਕਿਉਂਕਿ ਮਨ ਮਰ ਗਿਆ। ਜਿੰਨਾ ਚਿਰ ਮਨ ਮਰਿਆ ਨਹੀਂ, ਧਿਆਨ ਨੂੰ ਟਿਕਣ ਨਹੀਂ ਦਿੱਤਾ ਇਹਨੇ। ਅਸਲ 'ਚ ਮਨ ਹੀ ਧਿਆਨ ਹੈ। ਮਨ ਨਹੀਂ ਟਿਕਿਆ, ਧਿਆਨ ਨਹੀਂ ਟਿਕਿਆ।
ਹੂੰ
ਧਿਆਨ ਨਾਲ ਮਨ ਵੱਖਰੇ ਵੱਖਰੇ ਨਹੀਂ ਹੈ ਦੋਏ ਚੀਜ਼ਾਂ।
ਹੂੰ
ਜਿੱਥੇ ਧਿਆਨ ਉੱਥੇ ਮਨ ਹੈ, ਜਿੱਥੇ ਮਨ ਹੈ ਉੱਥੇ ਧਿਆਨ ਹੈ। ਉਹ ਆਪਣੀ ਪੋਜੀਸ਼ਨ ਬਦਲਦਾ ਰਿਹਾ ਮਨ।
ਹੂੰ।
ਮਨ ਆਪਣੇ ਰਸ ਬਦਲਦਾ ਰਿਹਾ, ਧਿਆਨ ਰਸਾਂ ਦੇ ਮੁਤਾਬਕ ਧਿਆਨ ਬਦਲਦਾ ਰਿਹਾ। ਨਾਮ ਤੇ ਬਿਨਾਂ ਕੋਈ ਐਸਾ ਰਸ ਸੰਸਾਰ 'ਤੇ ਨਹੀਂ ਹੈ ਜਿਹੜਾ ਇਹਨੂੰ ਨਿਰਜੀਵ ਕਰ ਸਕੇ। ਮਨ ਨੂੰ ਨਿਰਜੀਵ ਨਹੀਂ ਕੋਈ ਕਰ ਸਕਦਾ। ਹੋਰ ਕਿਸ ਨਿਰਜੀਵ ਦਾ ਮਤਲਬ ਨਿਰਜੀਵ ਹੋਇਆ ਨਹੀਂ, ਅਸਲ 'ਚ ਨਿਰਜੀਵ ਨਹੀਂ ਹੋਇਆ। ਅਸਲ ਦੇ ਵਿੱਚ ਇੰਨਾ ਉਹਨੂੰ ਇਫੈਕਟ ਕਰ ਦੇਵੇ, ਇੰਨਾ ਉਹਦੇ ਤੇ ਪ੍ਰਭਾਵ ਪਾ ਦੇਵੇ ਕਿ ਉਹ ਸੁੱਧ ਬੁੱਧੇ ਭੁੱਲ ਜਾਵੇ,
ਹਾਂ, ਜੜ ਚੀਜ਼ ਵਰਗਾ ਹੋ ਜਾਵੇ।
ਜੜ ਚੀਜ਼ ਵਰਗਾ ਹੋਵੇ। ਸੁੱਧ ਕੀ ਨਾ ਸੁੱਧ ਰਹੀ, ਬੁੱਧ ਕੀ ਨਾ ਬੁੱਧ।
ਉਧਰ।
ਆਪਣੀ ਬੁੱਧ ਔਰ ਸੁੱਧ ਸਭ ਕੁਝ ਭੁੱਲ ਗਏ।
ਇਹਨੂੰ ਬਿਸਮਾਦ ਦੀ ਅਵਸਥਾ ਵੀ ਕਿਹਾ, ਇਹੀ ਬਿਸਮਾਦ ਦੀ ਅਵਸਥਾ।
ਸੁੱਧ ਕੀ ਨਾ ਬੁੱਧ ਰਹੀ,
ਸੁੱਧ ਕੀ ਨਾ ਸੁੱਧ ਰਹੀ, ਬੁੱਧ ਕੀ ਨਾ
ਸੁੱਧ ਕੀ ਨਾ ਸੁੱਧ ਰਹੀ,
ਬੁੱਧ ਕੀ ਨਾ ਬੁੱਧ ਰਹੀ,
ਬੁੱਧ ਕੀ ਬੁੱਧ ਕੀ ਨਾ ਬੁੱਧ, ਬਸ ਰਹੀ ਨਹੀਂ ਫਿਰ ਅੱਗੇ।
ਬੁੱਧ ਕੀ ਨਾ ਬੁੱਧ ਰਹੀ, ਬੁੱਧ ਕੀ ਨਾ ਬੁੱਧ।
ਬੁੱਧ ਕੀ ਨਾ ਬੁੱਧ।
ਜਿਹੜੀ ਮੇਰੀ ਬੁੱਧੀ ਸੀ ਉਹ ਤਾਂ ਰਹੀ ਹੋਈ ਨਾ, ਤਾਂ ਪਤਾ ਹੀ ਨਹੀਂ ਕਿੱਥੇ ਚਲੀ ਗਈ। ਜਿਹੜੀ ਮੇਰੀ ਸੋਝੀ ਸੀ ਪਤਾ ਹੀ ਨਹੀਂ ਕਿੱਥੇ ਚਲੀ ਗਈ, ਕਿਉਂਕਿ ਨਵੀਂ ਨਾਮ ਦੇ ਵਿੱਚੋਂ ਸੋਝੀ ਨਵੀਂ ਹੋਈ।